ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਰਿਤਵ ਦਾ, ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਦਾ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਕੱਲੇ ਚੁਣਾਵ ਲੜੇਗੀ। ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ, ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ, ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ, ਉਹਦੀ ਜਾਣਕਾਰੀ ਘਰ ਘਰ ਪਹੁੰਚਾਣ ਪਹੁੰਚਾਏਗੀ। ਚਾਹੇ ਚਾਹੇ ਤੁਸੀਂ ਇੱਕ ਪਾਸੇ ਸ਼੍ਰੀ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਹੈ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪਰਿਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ, ਇਹ ਮੰਗ ਪੂਰੀ ਕਰਨ ਦਾ ਆਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਖੋਲ੍ਹਿਆ। ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਿਆ ਤਾਂ ਉਹ ਨਰਿੰਦਰ ਭਾਈ ਮੋਦੀ ਨੇ ਸਮਝਿਆ। ਚਾਹੇ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ, ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲਿਮ ਮੁਗਲ ਸ਼ਾਸਨ ਨੇ ਦਿੱਤਾ ਸੀ। ਲੇਕਿਨ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਕਿ ਬੀਜੇਪੀ ਪੰਜਾਬ ਦੇ ਅੰਦਰ ਇਕੱਲੇ ਚੁਣਾਵ ਲੜੇਗੀ, ਇਹਦੇ ਆਉਣ ਵਾਲੇ ਪਰਿਣਾਮ ਬੜੇ ਸੁਖਦ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ, ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਟੋਕਰੇ ਪਾ ਭਰ ਭਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅੱਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ। ਉਹਦੇ ਪਿੱਛੇ ਕਾਰਨ ਇੱਕ ਖਿੰਝ ਸੀ।
ਕਿ ਪੰਜਾਬ ਦੇ ਅੰਦਰ ਕਾਂਗਰਸ ਅਕਾਲੀਦਲ, ਕਾਂਗਰਸ ਅਕਾਲੀਦਲ ਲਗਾਤਾਰ ਜਿਹੜਾ ਹੋ ਰਿਹਾ, ਲੋਕੀ ਉੱਬ ਚੁੱਕੇ ਸੀ, ਲੇਕਿਨ ਇਹਨਾਂ ਨੇ ਤਾਂ ਦੋ ਸਾਲ 'ਚ ਹੀ ਬਾਂ ਬਾਂ ਬੁਲਾਤੀ ਹੈ। ਆਮ ਆਦਮੀ ਪਾਰਟੀ ਤੋਂ ਵੀ ਅੱਜ ਪੂਰੇ ਦੇਸ਼ ਦੇ ਅੰਦਰ ਉਹਦਾ ਜਿਹੜਾ ਭ੍ਰਸ਼ਟਾਚਾਰੀ ਚਿਹਰਾ ਹੈ, ਉਹ ਪੂਰੇ ਦੇਸ਼ ਦੇ ਅੰਦਰ ਨੰਗਾ ਹੋ ਚੁੱਕਿਆ ਹੈ। ਇਸ ਕਰਕੇ ਪੰਜਾਬ ਤੇ ਪੰਜਾਬੀਅਤ ਦੇ ਹਿੱਤ 'ਚ ਲਿਆ ਇਹ ਨਿਰਣੈ ਹੈ। ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਦੇ ਨਾਲ ਨਰਿੰਦਰ ਮੋਦੀ ਜੀ ਦਾ, ਨੱਡਾ ਜੀ ਦਾ, ਪਾਰਟੀ ਦੇ ਅਧਿਅਕਸ਼ ਜੀ ਦਾ ਔਰ ਅਮਿਤ ਭਾਈ ਸ਼ਾਹ ਦਾ ਧੰਨਵਾਦੀ ਕਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਿਰਣੈ ਲਿਆ ਔਰ ਪੂਰੇ ਜੋਸ਼ ਖਰੋਸ਼ ਨਾਲ ਪਾਰਟੀ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਸੀਟਾਂ ਲੜੇਗੀ ਔਰ ਤੁਸੀਂ ਇਹ ਦੇਖਣਾ, ਇਹ ਪਰਿਣਾਮ ਵੀ ਬੜੇ ਸੁਖਦ ਆਉਣਗੇ।